ਕਿਉਂ ਸੋਨਾ ਇੰਨਾ ਮਹਿੰਗਾ ਹੋ ਗਿਆ? ਲੋਕਾਂ ਨੂੰ ਦੇਖਦੇ ਹੀ ਦੇਖਦੇ ਇਹ ਸੋਨਾ ਇੱਕ ਲੱਖ ਤੋਂ ਪਾਰ ਕਿਵੇਂ ਹੋ ਗਿਆ? ਤਾਂ ਇੱਕ ਇੱਕ ਕਰਕੇ ਤਿੰਨ ਕਾਰਨ ਤੁਹਾਨੂੰ ਦੱਸਾਂਗੇ। ਤੁਹਾਨੂੰ ਇਹ ਗੱਲ ਦਾ ਪਤਾ ਹੋਣਾ ਚਾਹੀਦਾ ਕਿ ਸੋਨੇ ਦੀਆਂ ਜਿਹੜੀਆਂ ਕੀਮਤਾਂ ਨੇ, ਉਹ ਅਮਰੀਕੀ ਡਾਲਰ ਦੇ ਨਾਲ ਸਿੱਧੇ ਤੌਰ ਤੇ ਸੰਬੰਧਿਤ ਹੁੰਦੀਆਂ ਨੇ। ਤਾਂ ਇੱਕ ਇੱਕ ਕਰਕੇ ਤੁਹਾਨੂੰ ਦੱਸੀਏ, ਜੋ ਪਹਿਲਾ ਕਾਰਨ ਹੈ, ਪਹਿਲੇ ਕਾਰਨ ਤੇ ਅਸੀਂ ਆ ਜਾਂਦੇ ਹਾਂ ਕਿ ਜੋ ਯੂ ਐਸ ਏ the dollar ਹੈ ਤੇ ਜੋ ਯੂ ਐਸ ਏ ਦੀ ਇਸ ਸਮੇਂ ਆਰਥਿਕ ਹਾਲਾਤ ਹੈ, ਉਸ ਨੂੰ ਲੈ ਕੇ ਪੂਰੀ ਦੁਨੀਆ ਦੀਆਂ ਜੋ ਸੋਨੇ ਦੀਆਂ ਕੀਮਤਾਂ ਨੇ, ਉਸ ਦੇ ਵਿੱਚ ਵਾਧਾ ਜਾਂ ਘਾਟਾ ਹੁੰਦਾ ਹੈ। ਤਾਂ ਤੁਹਾਨੂੰ ਪਹਿਲੀ ਗੱਲ ਅਸੀਂ ਦੱਸੀਏ ਕਿ ਇਸ ਸਮੇਂ ਕਮਜ਼ੋਰ ਯੂ ਐਸ ਡਾਲਰ ਅਤੇ ਅਮਰੀਕਾ ਵਿੱਚ ਮੰਦੀ ਦਾ ਡਰ ਹੈ। ਇਸ ਦਾ ਮਤਲਬ ਇਹ ਹੋਇਆ ਕਿ ਅਮਰੀਕਾ ਦਾ ਜੋ ਡਾਲਰ ਹੈ, ਉਹ ਦੁਨੀਆ ਦੀਆਂ ਹੋਰ ਜਿਹੜੀਆਂ ਕਰੰਸੀਆਂ ਨੇ, ਉਹਨਾਂ ਕਰੰਸੀਜ਼ ਦੇ ਮੁਕਾਬਲੇ ਡਾਲਰ ਪਹਿਲਾਂ ਨਾਲੋਂ ਮਜ਼ਬੂਤ ਕਮਜ਼ੋਰ ਹੋਇਆ ਹੈ। ਜਦੋਂ ਡਾਲਰ ਕਮਜ਼ੋਰ ਹੁੰਦਾ ਹੈ ਤਾਂ ਉਸ ਤੋਂ ਬਾਅਦ ਸੋਨਾ ਵੀ ਸਸਤਾ ਹੁੰਦਾ ਹੈ। ਯਾਨੀ ਡਾਲਰ ਸਸਤਾ ਕਮਜ਼ੋਰ ਹੋਇਆ, ਸੋਨਾ ਸਸਤਾ ਹੋਇਆ। ਡਾਲਰ ਮਜ਼ਬੂਤ ਹੋਇਆ, ਸੋਨਾ ਉਸ ਤੋਂ ਬਾਅਦ ਮਹਿੰਗਾ ਹੁੰਦਾ ਹੈ। ਇਸੇ ਦਾ ਕਾਰਨ ਕਰਕੇ ਵੱਖ-ਵੱਖ ਜਿਹੜੇ ਮੁਲਕ ਨੇ ਜਾਂ ਲੋਕ ਨੇ ਜੋ ਗੋਲਡ ਦੇ ਵਿੱਚ ਟ੍ਰੇਡ ਕਰਦੇ ਨੇ, ਉਹ ਸੋਨੇ ਨੂੰ ਖਰੀਦ ਲੈਂਦੇ ਨੇ, ਯਾਨੀ ਉਸ ਦਾ ਭੰਡਾਰਨ ਕਰਨ ਲੱਗ ਜਾਂਦੇ ਨੇ। ਉਸ ਤੋਂ ਬਾਅਦ ਸੋਨੇ ਦੀਆਂ ਕੀਮਤਾਂ ਵਧਣੀਆਂ ਸ਼ੁਰੂ ਹੁੰਦੀਆਂ ਨੇ, ਕਿਉਂਕਿ ਡਿਮਾਂਡ ਤਾਂ ਹੁੰਦੀ ਹੈ ਪਰ ਉਸ ਦੀ ਸਪਲਾਈ ਜਿਹੜੀ ਉਹ ਘੱਟ ਹੁੰਦੀ ਹੈ, ਕਿਉਂਕਿ ਗੋਲਡ ਨੂੰ ਰਿਜ਼ਰਵ ਕਰ ਲਿਆ ਜਾਂਦਾ ਹੈ। ਇਸੇ ਕਾਰਨ ਇਸ ਸਮੇਂ ਯੂ ਐਸ ਏ ਦਾ ਜੋ ਡਾਲਰ ਹੈ, ਉਹ ਇਸ ਸਮੇਂ ਕਮਜ਼ੋਰ ਹੈ। ਇਸ ਕਰਕੇ ਸੋਨੇ ਦੀ ਖਰੀਦਦਾਰੀ ਜ਼ਿਆਦਾ ਹੋ ਰਹੀ ਹੈ ਵੱਖ-ਵੱਖ ਮੁਲਕਾਂ ਵੱਲੋਂ। ਇਸੇ ਕਰਕੇ ਸੋਨੇ ਦੀ ਕੀਮਤਾਂ ਵਧ ਰਹੀਆਂ ਨੇ। ਦੂਜੇ ਕਾਰਨ, ਇਸ ਦੇ ਨਾਲ ਹੀ ਜੁੜਿਆ ਕਾਰਨ ਇਹ ਹੈ ਕਿ ਅਮਰੀਕਾ ਦੇ ਵਿੱਚ ਇਸ ਸਮੇਂ ਨਵੀਂ ਸਰਕਾਰ ਬਦਲੀ ਹੈ, ਧੜਾ ਧੜ ਫੈਸਲੇ ਲਏ ਜਾ ਰਹੇ ਨੇ, ਚਾਹੇ ਉਹ ਟੈਰਿਫ ਦੀ ਗੱਲ ਹੋਵੇ ਜਾਂ ਹੋਰ ਤਰ੍ਹਾਂ ਦੇ ਫੈਸਲੇ ਹੋਣ। ਉਸ ਤੋਂ ਬਾਅਦ ਇਹ ਅੰਦਾਜ਼ਾ ਲਗਾਇਆ ਜਾ ਰਿਹਾ ਕਿ ਅਮਰੀਕਾ ਦੀ ਜੋ ਇਕਨੋਮੀ ਉਹ ਪਹਿਲਾਂ ਨਾਲੋਂ ਸਲੋ ਹੋਏਗੀ, ਯਾਨੀ ਉੱਥੇ ਮੰਦੀ ਦਾ ਅਸਰ ਹੋਣ ਦਾ ਡਰ ਹੈ। ਇਸ ਕਰਕੇ ਵੀ, ਕਿਉਂਕਿ ਸੋਨਾ ਇੱਕ ਹਾਰਡ ਮੈਟਲ ਹੈ, ਉਸ ਨੂੰ ਖਰੀਦ ਕੇ ਵੱਖ-ਵੱਖ ਸੰਸਥਾਵਾਂ ਹੋਣ ਜਾਂ ਇੰਡੀਵਿਜੂਅਲ ਹੋਣ, ਉਹ ਖਰੀਦ ਕੇ ਆਪਣੇ ਕੋਲ ਰੱਖ ਲੈਂਦੇ ਨੇ। ਇਸ ਦਾ ਕਾਰਨ ਹੈ ਕਿ ਸੋਨਾ ਸੋਨੇ ਦਾ ਰੇਟ ਵੱਧਦਾ ਹੈ। ਇਹ ਤਾਂ ਰਿਹਾ ਪਹਿਲਾ ਕਾਰਨ ਜੋ ਤੁਹਾਡੇ ਦਿਮਾਗ 'ਚ ਤੁਹਾਡੇ ਦਿਮਾਗ ਦੇ ਵਿੱਚ ਗੱਲ ਆ ਰਹੀ ਸੀ ਕਿ ਸੋਨੇ ਦੀ ਕੀਮਤਾਂ ਵੱਧਦੀਆਂ ਕਿਉਂ ਨੇ, ਤੇ ਇਹ ਯੂ ਐਸ ਏ ਦੇ ਡਾਲਰ ਦੇ ਨਾਲ ਸਿੱਧੇ ਤੌਰ ਤੇ ਜੁੜਿਆ ਹੋਇਆ ਹੈ ਤੇ ਯੂ ਐਸ ਏ ਦੇ ਇਕਨੋਮੀ ਨਾਲ ਜੁੜਿਆ ਹੋਇਆ ਹੈ। ਹੁਣ ਦੂਜੀ ਗੱਲ ਕਰਦੇ ਹਾਂ, ਜੋ ਸੈਂਟਰਲ ਬੈਂਕ ਨੇ, ਦੁਨੀਆ ਦੇ ਸੈਂਟਰਲ ਬੈਂਕ, ਜਿਵੇਂ ਭਾਰਤ ਦੇ ਵਿੱਚ ਰਿਜ਼ਰਵ ਬੈਂਕ ਆਫ ਇੰਡੀਆ ਜਾਂ ਹੋਰ ਅਲੱਗ-ਅਲੱਗ ਮੁਲਕਾਂ ਦੇ ਵਿੱਚ ਵੱਡੇ ਵੱਡੇ ਬੈਂਕ ਨੇ ਜਿਨ੍ਹਾਂ ਨੂੰ ਸੈਂਟਰਲ ਬੈਂਕ ਕਿਹਾ ਜਾਂਦਾ ਹੈ, ਇਹਨਾਂ ਬੈਂਕਾਂ ਨੇ ਸੋਨਾ ਖਰੀਦਣਾ ਹੁੰਦਾ ਹੈ। ਇਹਨਾਂ ਬੈਂਕਾਂ ਨੇ ਸੋਨਾ ਖਰੀਦਣ ਦਾ ਮਤਲਬ ਇਹ ਹੋਇਆ ਕਿ ਜਦੋਂ ਸੋਨੇ ਦਾ ਭੰਡਾਰਨ ਤੁਹਾਡੇ ਕੋਲ ਕਿੰਨਾ ਹੈ ਤੇ ਯੂ ਐਸ ਏ the dollar ਕਿਸ ਤਰ੍ਹਾਂ ਐਕਸਚੇਂਜ ਇਸ ਤਰ੍ਹਾਂ ਜੁੜਿਆ ਹੋਇਆ ਹੈ ਕਿ ਪੂਰੀ ਦੁਨੀਆ ਦੀ ਇਕਨੋਮੀ ਡਾਲਰ ਦੇ ਆਲੇ ਦੁਆਲੇ ਘੁੰਮਦੀ ਹੈ, ਤੁਹਾਨੂੰ ਪਤਾ ਹੈ। ਜਿੰਨਾ ਤੁਹਾਡੇ ਕੋਲ ਸੋਨਾ ਹੋਏਗਾ, ਉਸ ਦੇ ਮੁਕਾਬਲੇ ਹੀ ਤੁਸੀਂ ਡਾਲਰ ਦੇ ਵਿੱਚ ਵਪਾਰ ਕਰ ਸਕਦੇ। ਇਹ ਬਹੁਤ ਥੋੜਾ ਟੈਕਨੀਕਲ ਮਸਲਾ ਹੈ, ਪਰ ਇਸ ਨੂੰ ਮੋਟੇ-ਮੋਟੇ ਤੌਰ ਤੇ ਅਸੀਂ ਸਮਝਣ ਦੀ ਕੋਸ਼ਿਸ਼ ਕਰੀਏ ਕਿ ਪੂਰੀ ਦੁਨੀਆ ਦੇ ਸੈਂਟਰਲ ਬੈਂਕਾਂ ਨੇ ਇਸ ਸਮੇਂ ਬਹੁਤ ਸਾਰਾ ਸੋਨਾ ਖਰੀਦ ਲਿਆ, ਯਾਨੀ ਆਪਣੇ ਕੋਲ ਰਿਜ਼ਰਵ ਕਰ ਲਿਆ। ਇੱਕ ਅੰਕੜੇ ਦੇ ਮੁਤਾਬਕ ਪੂਰੀ ਦੁਨੀਆ ਦੇ ਵਿੱਚ ਇੱਕ ਹਜ਼ਾਰ ਟਨ ਤੋਂ ਵੱਧ ਸੋਨਾ ਸੈਂਟਰਲ ਬੈਂਕਾਂ ਨੇ ਖਰੀਦਿਆ ਹੈ ਵੱਖ-ਵੱਖ ਮੁਲਕਾਂ ਦੇ, ਜਿਸ ਦੇ ਵਿੱਚ ਭਾਰਤ ਦਾ ਰਿਜ਼ਰਵ ਬੈਂਕ ਆਫ ਇੰਡੀਆ ਜਿਹੜਾ ਹੈ ਉਹ ਦੂਜੇ ਨੰਬਰ ਤੇ ਆਉਂਦਾ ਪੂਰੀ ਦੁਨੀਆ ਦੇ ਵਿੱਚ, ਜਿਸ ਨੇ ਸਭ ਤੋਂ ਵੱਧ ਸੋਨਾ ਖਰੀਦ ਕੇ ਆਪਣੇ ਕੋਲ ਰੱਖ ਲਿਆ, ਰਿਜ਼ਰਵ ਕਰ ਲਿਆ ਸੋਨਾ। ਇਸ ਸਮੇਂ ਜੋ ਪੋਲੈਂਡ ਹੈ, ਪੋਲੈਂਡ ਪਹਿਲੇ ਨੰਬਰ ਤੇ ਹੈ, ਉਸ ਤੋਂ ਬਾਅਦ ਭਾਰਤ ਜੋ ਹੈ ਉਹ ਦੂਜੇ ਨੰਬਰ ਤੇ ਹੈ ਸੋਨਾ ਸੋਨੇ ਦਾ ਭੰਡਾਰਨ ਕਰਨ ਦੇ ਮਾਮਲੇ ਦੇ ਵਿੱਚ। ਇਸੇ ਕਾਰਨ ਭਾਰਤ ਦੀਆਂ ਜੋ ਕੀਮਤਾਂ ਨੇ ਉਹ ਵਧੀਆਂ ਨੇ, ਕਿਉਂਕਿ ਸੋਨਾ ਇੱਕ ਪਾਸੇ ਜਮ੍ਹਾਂ ਹੋ ਗਿਆ, ਸੋਨਾ ਲੋਕਾਂ ਤੱਕ ਪਹੁੰਚ ਨਹੀਂ ਰਿਹਾ, ਲੋਕਾਂ ਦੀ ਡਿਮਾਂਡ ਵਧ ਰਹੀ ਹੈ, ਇਸ ਕਰਕੇ ਰੇਟ ਦੇ ਵਿੱਚ ਵੀ ਵਾਧਾ ਹੋਣਾ ਹੈ। ਇਸੇ ਕਰਕੇ ਇਸ ਸਮੇਂ ਜੋ ਭਾਰਤ ਹੈ, ਭਾਰਤ ਨੇ ਦੋ ਹਜ਼ਾਰ ਚੌਵੀ ਦੇ ਵਿੱਚ ਕਰੀਬ ਕਰੀਬ ਨੱਬੇ ਮੀਟ੍ਰਿਕ ਟਨ ਸੋਨਾ ਆਪਣੇ ਕੋਲ ਇਕੱਠਾ ਕੀਤਾ, ਯਾਨੀ ਭੰਡਾਰਨ ਕੀਤਾ। ਇਹ ਜੋ ਗਿਣਤੀ ਹੈ ਇਹ ਪੋਲੈਂਡ ਤੋਂ ਬਾਅਦ ਭਾਰਤ ਦੀ ਆਰਬੀਆਈ ਨੇ ਇਕੱਠਾ ਕੀਤਾ। ਇਸ ਕਰਕੇ ਭਾਰਤ ਦੇ ਵਿੱਚ ਸਿੱਧੇ ਤੌਰ ਤੇ ਇਸ ਦੀਆਂ ਕੀਮਤਾਂ ਵਧੀਆਂ ਨੇ। ਇਸ ਤੋਂ ਅਗਲੀ ਗੱਲ ਕਰੀਏ, ਇਹ ਤਾਂ ਨੰਬਰ ਹੈ, ਨੰਬਰ ਕਾਰਨ ਹੈ ਨੰਬਰ ਦੋ ਵਾਲਾ ਕਿ ਕਿਉਂ ਕੀਮਤਾਂ ਵਧੀਆਂ ਨੇ, ਕਿਉਂਕਿ ਇਹਦਾ ਭੰਡਾਰਨ ਹੋ ਗਿਆ, ਲੋਕਾਂ ਤੱਕ ਸੋਨੇ ਦੀ ਜੋ ਸਪਲਾਈ ਉਹ ਪਹੁੰਚ ਨਹੀਂ ਰਹੀ, ਇਸ ਕਰਕੇ ਰੇਟ ਵਧਣਾ ਹੀ ਵਧਣਾ, ਤੁਹਾਨੂੰ ਇਸ ਗੱਲ ਦਾ ਪਤਾ ਹੀ ਹੈ। ਤੀਜੀ ਗੱਲ ਹੈ, ਪੂਰੀ ਦੁਨੀਆ ਦੇ ਵਿੱਚ ਇਸ ਸਮੇਂ ਆਰਥਿਕ ਤੌਰ ਤੇ ਜੰਗ ਵੀ ਚੱਲ ਰਹੀ ਹੈ ਜਾਂ ਜ਼ਮੀਨੀ ਤੌਰ ਤੇ ਜੰਗ ਚੱਲ ਰਹੀ ਹੈ। ਹਮਾਸ ਹੋ ਗਿਆ, ਇਜ਼ਰਾਈਲ ਹੋ ਗਿਆ, ਯੂਕਰੇਨ ਹੋ ਗਿਆ, ਰਸ਼ੀਆ ਹੋ ਗਿਆ, ਇਸ ਤੋਂ ਇਲਾਵਾ ਤਾਈਵਾਨ ਹੋ ਗਿਆ, ਚਾਈਨਾ ਹੋ ਗਿਆ, ਇਹਨਾਂ ਦੇ ਵਿੱਚ ਕਈ ਕਈ ਸਾਲਾਂ ਤੋਂ ਟੈਨਸ਼ਨ ਚੱਲ ਰਹੀ ਹੈ ਜੋ ਇਕਨੋਮੀ ਦੇ ਉੱਪਰ ਅਸਰ ਪਾਉਂਦੀ ਹੈ। ਇਹ ਵੱਡੇ ਮੁਲਕ ਨੇ, ਜ਼ਰੂਰੀ ਮੁਲਕ ਨੇ ਪੂਰੀ ਦੁਨੀਆ ਦੇ, ਇਸ ਕਰਕੇ ਜਦੋਂ ਇਹ ਡਿਸਟਰਬ ਰਹਿਣਗੇ ਤਾਂ ਇਕਨੋਮੀ ਤੇ ਇਸ ਦਾ ਅਸਰ ਪਏਗਾ ਹੀ ਪਏਗਾ। ਇਸ ਤੋਂ ਇਲਾਵਾ ਜਦੋਂ ਦੇ ਟਰੰਪ ਸਾਹਿਬ ਨੇ ਸੱਤਾ ਸੰਭਾਲੀ ਹੈ, ਟਰੰਪ ਨੇ ਧੜਾ ਧੜ ਟੈਰਿਫ ਲਗਾਣੇ ਸ਼ੁਰੂ ਕਰ ਦਿੱਤੇ ਨੇ ਅਲੱਗ-ਅਲੱਗ ਮੁਲਕਾਂ ਦੇ ਉੱਪਰ। ਸਭ ਤੋਂ ਵੱਧ ਟੈਰਿਫ ਲਗਾਇਆ ਉਹਨਾਂ ਨੇ, ਦੋ ਸੌ ਪਰਸੈਂਟ ਤੋਂ ਵੀ ਵੱਧ ਟੈਰਿਫ ਲੱਗਿਆ ਚਾਈਨਾ ਦੇ ਉੱਪਰ, ਯਾਨੀ ਕਿ ਟ੍ਰੇਡ ਵਾਰ ਵੀ ਚੱਲ ਰਹੀ ਹੈ ਕਈ ਮੁਲਕਾਂ ਦੇ ਵਿਚਾਲੇ। ਉਸ ਦਾ ਅਸਰ ਵੀ ਡਾਲਰ ਤੇ ਪਿਆ, ਸੋਨੇ ਤੇ ਪਿਆ, ਪੂਰੀ ਦੁਨੀਆ ਦੇ ਸੈਂਸੈਕਸ, ਯਾਨੀ ਕਿ ਜੋ ਸਟਾਕ ਐਕਸਚੇਂਜ ਨੇ, ਸ਼ੇਅਰ ਮਾਰਕੀਟ ਨੇ, ਉਹਨਾਂ ਦੇ ਉੱਪਰ ਵੀ ਪਿਆ ਹੈ, ਤਾਂ ਇਸ ਦਾ ਅਸਰ ਸੋਨੇ ਦੀਆਂ ਕੀਮਤਾਂ ਤੇ ਵੀ ਪਿਆ।
ਤੇ ਇਸ ਕਰਕੇ ਕੋਈ ਰਾਤੋਂ ਰਾਤ ਜਾਦੂ ਨਹੀਂ ਹੋਇਆ ਕਿ ਸੋਨੇ ਦੀ ਕੀਮਤਾਂ ਅਚਾਨਕ ਇੱਕ ਲੱਖ ਪਾਰ ਹੋ ਗਈਆਂ। ਇਸ ਦੇ ਕਈ ਕਾਰਨ ਨੇ, ਜਿਸ ਦੇ ਵਿੱਚ ਤਿੰਨ ਮੁੱਖ ਕਾਰਨ ਅਸੀਂ ਤੁਹਾਨੂੰ ਦੱਸ ਦਿੱਤੇ। ਯੂ ਐਸ ਏ the dollar ਇਸ ਸਮੇਂ ਕਮਜ਼ੋਰ ਹੈ, ਇਸ ਕਰਕੇ ਸੋਨਾ ਜ਼ਿਆਦਾ ਖਰੀਦਿਆ ਜਾ ਰਿਹਾ ਹੈ। ਉਸ ਤੋਂ ਬਾਅਦ ਪੂਰੀ ਦੁਨੀਆ ਦੇ ਸੈਂਟਰਲ ਬੈਂਕਾਂ ਨੇ ਬਹੁਤ ਸਾਰਾ ਸੋਨਾ ਖਰੀਦ ਲਿਆ, ਕਰੀਬ ਇੱਕ ਹਜ਼ਾਰ ਟਨ ਸੋਨਾ ਖਰੀਦ ਕੇ ਅਲੱਗ-ਅਲੱਗ ਬੈਂਕਾਂ ਨੇ ਇਸ ਸਮੇਂ ਇਕੱਠਾ ਕਰ ਲਿਆ, ਭੰਡਾਰਨ ਕਰ ਲਿਆ। ਇਸ ਕਰਕੇ ਸੋਨੇ ਦੀ ਡਿਮਾਂਡ ਵਧੀ ਹੈ, ਸਪਲਾਈ ਘਟੀ ਹੈ, ਇਸ ਕਰਕੇ ਵੀ ਰੇਟ ਵਧੇ ਹੈ। ਉਸ ਤੋਂ ਬਾਅਦ ਪੂਰੀ ਦੁਨੀਆ ਦੇ ਵਿੱਚ ਕਈ ਮੁਲਕਾਂ ਦੇ ਵਿੱਚ ਆਪਸੀ ਟੈਨਸ਼ਨ ਹੈ, ਜਿਸ ਦਾ ਅਸਰ ਇਕਨੋਮੀ ਤੇ ਪੈ ਰਿਹਾ। ਟੈਰਿਫ ਕਰਕੇ ਵੀ ਇਕਨੋਮੀ ਤੇ ਅਸਰ ਪੈ ਰਿਹਾ, ਇਸ ਕਰਕੇ ਵੀ ਸੋਨਾ ਮਹਿੰਗਾ ਹੋਇਆ ਹੈ। ਤਾਂ ਤੁਹਾਨੂੰ ਸਮਝਾਉਣ ਦੀ ਅਸੀਂ ਕੋਸ਼ਿਸ਼ ਕੀਤੀ ਕਿ ਆਖਿਰਕਾਰ ਸੋਨਾ ਇੰਨਾ ਮਹਿੰਗਾ ਕਿਉਂ ਹੋ ਗਿਆ, ਇੱਕ ਲੱਖ ਤੋਂ ਪਾਰ ਕਿਉਂ ਹੋ ਗਿਆ, ਤੇ ਇਸ ਦੇ ਤਿੰਨ ਵੱਡੇ ਕਾਰਨ ਅਸੀਂ ਤੁਹਾਨੂੰ ਦੱਸ ਦਿੱਤੇ। ਧੰਨਵਾਦ।